ਇੱਕ ਪੜ੍ਹੀ ਜਾਵਾਂ, ਕਹਿੰਦੇ ਕੱਚੇ ਲੋਹੇ ਦੀ ਧਾਤ 16 ਰੁਪਏ ਕੁਆਂਟਲ ਉਹਨੇ ਵਿਦੇਸ਼ੀ ਕੰਪਨੀਆਂ ਨੂੰ ਵੇਚੀ। ਤੇ ਜਿਹੜੀਆਂ ਇੱਥੇ ਆਪਣੇ ਸਰਮਾਏਦਾਰ ਹੈ, ਜੇ ਉਹਨਾਂ ਨੂੰ ਸਸਤੀ ਉਹ ਦੇਣ, ਤਾਂ ਜਿਹੜਾ ਇੱਥੇ ਲੋਹਾ ਬਣੂਗਾ, ਗਾਡਰ ਬਣੂਗਾ, ਸਰੀਆ ਬਣੂਗਾ, ਉਹ ਆਪਾਂ ਨੂੰ ਸਸਤਾ ਮਿਲ ਸਕਦਾ ਹੈ। ਬਾਹਰਲੇ ਨੂੰ ਲੁਟਾਈ ਜਾਂਦੇ ਆ। ਫੇਰ ਖਬਰ ਪੜ੍ਹੀ ਵੀ ਉਹ ਲੈ ਕੇ ਚਲੇ ਗਏ, ਬੰਦਰਗਾਹ ਤੇ ਪਿਆ। ਉਹ ਹਿਸਾਬ ਲਾ ਰਹੇ ਆ, ਪਤਾ ਨਹੀਂ ਗਾਹਾਂ ਉਹਨਾਂ ਨੂੰ ਲੱਗਿਆ ਵੀ ਲਿਜਾਣ ਦਾ ਫਾਇਦਾ ਨਹੀਂ, ਉਹ ਉੱਥੇ ਹੀ ਮਿੱਟੀ ਬਣ ਗਿਆ। ਕਿਉਂ ਨਹੀਂ ਲੈ ਕੇ ਗਏ? ਕਿਉਂਕਿ ਮਿੱਟੀ ਦੇ ਭਾਅ ਦਾ ਖਰੀਦਿਆ ਸੀ ਉਹ, ਉੱਥੇ ਬੰਦਰਗਾਹ ਤੇ ਸੜ ਗਿਆ ਉਹ। ਸੋ ਇਸ ਤਰ੍ਹਾਂ ਉਹ ਕੌਡੀਆਂ ਦੇ ਭਾਅ, ਮੈਂ ਤੁਹਾਨੂੰ ਉਦਾਹਰਨ ਦਿੰਦਾ ਵੀ ਕੌਡੀਆਂ ਦੇ ਭਾਅ ਇਸ ਖਜ਼ਾਨੇ ਨੂੰ ਲੁਟਾਉਣਾ ਚਾਹੁੰਦੇ। ਬਹੁਤ ਤੱਤ ਹੈ ਧਰਤੀ ਦੇ ਵਿੱਚ। ਪੱਤਰਕਾਰ ਇੰਟਰਵਿਊ ਲੈ ਰਿਹਾ ਪਿੰਡ ਦੇ ਲੋਕਾਂ ਦੀ ਵੀ ਤੁਸੀਂ ਇਸ ਦਾ ਵਿਰੋਧ ਕਿਉਂ ਕਰਦੇ ਹੋ? ਜੇ ਕੰਪਨੀਆਂ ਆਉਣਗੀਆਂ, ਤੁਹਾਨੂੰ ਰੁਜ਼ਗਾਰ ਮਿਲੂਗਾ। ਪਿੰਡ ਦੇ ਲੋਕ ਜਵਾਬ ਦੇ ਰਹੇ ਆ, ਸਾਨੂੰ ਰੁਜ਼ਗਾਰ ਨਹੀਂ ਮਿਲਣਾ, ਕੰਪਨੀਆਂ ਆਪਣੀ ਲੇਬਰ ਨਾਲ ਹੀ ਲੈ ਕੇ ਆ ਰਹੀਆਂ ਤੇ ਸਾਨੂੰ ਤਾਂ ਸਾਡੇ ਪੱਲੇ ਕੀ ਪੈਂਦਾ? ਜਦੋਂ ਉਹ ਪਹਾੜ ਨੂੰ ਬਲਾਸਟ ਕਰਦੇ ਆ, ਉਹ ਬਲਾਸਟ ਦੇ ਨਾਲ ਧਰਤੀ ਹਿੱਲਦੀ ਹੈ। ਉਹ ਕਹਿੰਦੇ ਸਾਡੇ ਤਾਂ ਕੋਠਿਆਂ ਨੂੰ ਤੇੜਾਂ ਆਈ ਜਾਂਦੀਆਂ, ਸਾਨੂੰ ਰੁਜ਼ਗਾਰ ਨਹੀਂ ਮਿਲਣਾ। ਸਾਡੇ ਜਿਹੜੀਆਂ ਮਾੜੀਆਂ ਮੋਟੀਆਂ ਛੱਤਾਂ ਹੈ, ਉਹਨਾਂ ਨੇ ਤਾਂ ਉਹਨਾਂ ਨੂੰ ਵੀ ਤੇੜਾਂ ਤੇੜਾਂ ਪਾ ਦਿੱਤੀਆਂ। ਉੱਥੋਂ ਦੇ ਉਹ ਜਿਹੜੇ ਇਲਾਕੇ ਦੇ ਵਿੱਚ ਹੁਣ ਹਮਲਾ ਹੋਇਆ, ਉਹ ਇਲਾਕਾ ਉਹਨਾਂ ਨੇ ਮੁਕਤ ਕਰਾ ਕੇ ਆਪਣੇ ਮੁਤਾਬਕ ਉਹਨੂੰ ਚਲਾਉਣ ਲੱਗ ਪਏ ਸੀ। ਆਪਣੇ ਮੁਤਾਬਕ ਉੱਥੇ ਪ੍ਰਬੰਧ ਕਰ ਲਏ ਸੀ ਉਹਨਾਂ ਨੇ, ਯਾਨੀ ਉੱਥੇ ਪ੍ਰਬੰਧ ਇਹੋ ਜਿਹੇ ਵਧੀਆ ਚਲਾਏ ਕਿ ਜ਼ਮੀਨ ਉਸ ਪਿੰਡ ਦੀ ਕਮੇਟੀ ਬਣਾ ਕੇ, ਇਨਕਲਾਬੀ ਕਮੇਟੀ, ਉਹਨਾਂ ਨੂੰ ਦਿੱਤੀ ਕਿ ਇਸ ਜ਼ਮੀਨ ਦੀ ਆਮਦਨ ਪਿੰਡ ਦੀ ਭਲਾਈ ਤੇ ਲਾਉਣੀ ਹੈ। ਪਿੰਡ ਦੀ ਭਲਾਈ ਕੀ? ਵਿੱਦਿਆ ਬੱਚਿਆਂ ਨੂੰ ਜ਼ਰੂਰ ਮਿਲਣੀ ਚਾਹੀਦੀ ਹੈ, ਪਿੰਡ ਦੇ ਬਿਮਾਰ ਲੋਕਾਂ ਨੂੰ ਦਵਾਈ ਮਿਲਣੀ ਚਾਹੀਦੀ ਹੈ। ਇਹ ਪ੍ਰਬੰਧ ਉਹਨਾਂ ਨੇ ਚਲਾ ਕੇ ਦਿਖਾਏ।
ਉਹਨਾਂ ਨੇ ਇਹ ਚਲਾ ਕੇ ਵੀ ਦਿਖਾਇਆ ਕਿ ਇਨਸਾਫ, ਜਿਹੜੇ ਲੋਕ ਇਨਸਾਫ ਉਡੀਕਦੇ ਉਡੀਕਦੇ ਮਰ ਵੀ ਜਾਂਦੇ ਆ, ਅਸੀਂ ਇੱਥੇ ਹੀ ਤੁਹਾਨੂੰ ਇਨਸਾਫ ਦਿੰਦੇ ਆ। ਝਗੜਿਆਂ ਦੇ ਫੈਸਲੇ ਤੁਹਾਡੇ ਇੱਥੇ ਕੋਰਟ ਲਾ ਕੇ ਅਸੀਂ ਕਰਿਆ ਕਰਾਂਗੇ। ਉਹਨਾਂ ਇਨਸਾਫ ਵੀ ਸੌਖਾ ਕਰ ਦਿੱਤਾ। ਇਹ ਸਿਸਟਮ ਉਹਨਾਂ ਨੇ ਉੱਥੇ ਯਾਨੀ ਉਸਾਰਿਆ। ਇਹ ਜਿਹੜਾ ਇਹ ਸਮਾਨਾਂਤਰ ਸਰਕਾਰ ਵੀ ਕਹਿੰਦੀ ਸੀ, ਉਹ ਸਾਡੀ ਸਰਕਾਰ ਦੇ ਬਰਾਬਰ ਸਰਕਾਰ ਚਲਾਉਂਦੇ ਆ। ਸਰਕਾਰ ਦੇ ਬਰਾਬਰ ਸਰਕਾਰ ਤਾਂ ਹੀ ਚਲਾਉਂਦੇ ਆ ਕਿਉਂਕਿ ਇਹ ਵੀ ਬੰਦੂਕ ਦੇ ਨਾਲ ਰਾਜ ਕਰਦੇ ਆ। ਉਹਨਾਂ ਦੇ ਹੱਥ 'ਚ ਵੀ ਬੰਦੂਕ ਸੀ, ਉਹ ਵੀ ਆਪਣੇ ਹਿਸਾਬ ਨਾਲ ਜਿਵੇਂ ਉਹਨਾਂ ਨੂੰ ਠੀਕ ਲੱਗਦਾ ਸੀ, ਲੋਕ ਪੱਕੀ ਤੌਰ ਤੇ ਉਹ ਕਰਦੇ ਰਹੇ ਆ। ਸੋ ਜਿਵੇਂ ਆਪਾਂ ਇੱਥੇ ਲੜ ਰਹੇ ਆ, ਆਪਣਾ ਸੰਬੰਧ ਕੀ ਆ ਉਸ ਲਹਿਰ ਦੇ ਨਾਲ? ਆਪਾਂ ਇੱਥੇ ਕੱਲ੍ਹ ਵੀ ਲੜ ਰਹੇ ਆ। ਅੱਜ ਕੱਲ੍ਹ ਜ਼ਮੀਨ ਦਾ ਮੁੱਦਾ ਮੇਨ ਬਣਿਆ ਹੋਇਆ ਹੈ ਕਿ ਜ਼ਮੀਨ ਬਚਾਉਣੀ ਆ, ਜ਼ਮੀਨ ਕਿਸਾਨਾਂ ਦੀ ਖੋਹੀ ਜਾ ਰਹੀ ਹੈ, ਆਪਾਂ ਇੱਥੇ ਲੜ ਰਹੇ ਹਾਂ। ਹੁਣ ਤਾਂ ਕਹਿੰਦੇ ਪੈਸੇ ਵੀ ਨਹੀਂ ਦੇਣੇ, ਅਸੀਂ ਤਾਂ ਕਬਜ਼ਾ ਕਰਨਾ ਹੈ। ਇੱਥੋਂ ਤੱਕ ਆ ਗਏ, ਤੁਹਾਨੂੰ ਪੈਸੇ ਵੀ ਨਹੀਂ ਦੇਣੇ। ਇਹ ਲੜਾਈ ਆਪਾਂ ਲੜ ਰਹੇ ਹਾਂ, ਜ਼ਮੀਨ ਦੀ ਲੜਾਈ। ਕੌਣ ਆ ਰਹੇ ਆ? ਵੱਡੀਆਂ ਵੱਡੀਆਂ ਕੰਪਨੀਆਂ ਆ ਰਹੀਆਂ ਵੱਡੇ ਵੱਡੇ ਰੋਡ ਬਣਾਉਣ। ਉਹ ਕੰਪਨੀਆਂ, ਉਹ ਦੇਸੀ ਵਿਦੇਸ਼ੀ ਕਾਰਪੋਰੇਟਾਂ ਦੀਆਂ ਕੰਪਨੀਆਂ, ਆਪਾਂ ਉਹਨਾਂ ਦੇ ਖਿਲਾਫ ਲੜ ਰਹੇ ਹਾਂ। ਉਹ ਕਿਹਦੇ ਖਿਲਾਫ ਲੜ ਰਹੇ ਆ? ਉਹ ਵੀ ਦੇਸੀ ਵਿਦੇਸ਼ੀ ਕੰਪਨੀਆਂ ਦੇ ਖਿਲਾਫ ਲੜ ਰਹੇ ਆ। ਉਹ ਕਹਿੰਦੇ ਆ, ਇਹ ਜਲ ਜੰਗਲ ਜ਼ਮੀਨ ਇੱਥੋਂ ਦਾ ਸਾਡਾ ਹੈ। ਅਸੀਂ ਇਹਦੇ ਮਾਲਕ ਹਾਂ, ਇਹ ਸਾਡਾ ਹੋਣਾ ਚਾਹੀਦਾ ਹੈ। ਇਹਦੇ ਸਾਰੇ ਦੇ ਅਧਿਕਾਰ ਸਾਡਾ ਹੋਣਾ ਚਾਹੀਦਾ ਹੈ। ਜਿਹੜੀ ਇੱਥੇ ਖਣਿਜ ਪਦਾਰਥ ਤੁਸੀਂ ਕੱਢਣਾ ਚਾਹੁੰਦੇ ਆ, ਵੱਡੀ ਵੱਡੀ ਸੜਕਾਂ ਬਣਾਉਣਾ ਚਾਹੁੰਦੇ ਆ, ਇਹ ਵਿਕਾਸ ਸਾਨੂੰ ਨਹੀਂ ਚਾਹੀਦਾ। ਵਿਕਾਸ ਅਸਲ ਮਾਇਨੇ 'ਚ ਕੀ ਹੁੰਦਾ ਹੈ? ਵਿਕਾਸ ਹੁੰਦਾ ਹੈ, ਜਿਹੜੇ ਉੱਥੇ ਵਸ ਰਹੇ ਲੋਕ ਹੈ, ਗਰੀਬ ਲੋਕ ਹੈ, ਉਹਨਾਂ ਤੱਕ ਵਿਕਾਸ ਪਹੁੰਚ ਰਿਹਾ ਕਿ ਨਹੀਂ ਪਹੁੰਚ ਰਿਹਾ? ਉੱਥੋਂ ਦੇ ਲੋਕਾਂ ਦੇ ਬੱਚਿਆਂ ਨੂੰ ਸਰਕਾਰ ਕੋਈ ਪੜ੍ਹਾਈ ਦਾ ਇੰਤਜ਼ਾਮ ਕਰ ਰਹੀ ਹੈ ਕਿ ਨਹੀਂ ਕਰ ਰਹੀ? ਉੱਥੇ ਹਸਪਤਾਲ ਬਣਾ ਰਹੀ ਹੈ ਕਿ ਨਹੀਂ ਬਣਾ ਰਹੀ? ਪਰ ਉਹ ਵਿਕਾਸ ਨਹੀਂ ਇਹ ਕਰ ਰਹੇ। ਜਿਹੜਾ ਵਿਕਾਸ ਕਰ ਰਹੇ ਆ, ਉਹ ਪੂੰਜੀਪਤੀਆਂ ਲਈ, ਸਾਮਰਾਜੀਆਂ ਲਈ ਵਿਕਾਸ ਕਰ ਰਹੇ ਆ ਤੇ ਵੱਡੀਆਂ ਸੜਕਾਂ ਬਣਾਉਣੀਆਂ। ਹੁਣ ਤਾਂ ਰੇਲਵੇ ਲਾਈਨ ਦਾ ਵੀ ਕਰ ਲਿਆ ਵੀ ਰੇਲਵੇ ਲਾਈਨ ਵੀ ਜਾਣੀ ਆ, ਉਹ ਲਿਜਾਣੀ ਆ ਖਾਨ ਤੱਕ, ਉੱਥੋਂ ਸਮਾਨ ਪੱਟਣਾ, ਰੇਲ 'ਚ ਲੱਦਣਾ, ਬੰਦਰਗਾਹ ਤੇ ਪਹੁੰਚਣਾ ਤੇ ਬਾਹਰਲੇ ਮੁਲਕਾਂ ਨੇ ਆਪਣੇ ਆਪਣੇ ਮੁਲਕ ਨੂੰ ਲੈ ਜਾਣਾ, ਸਾਡੇ ਮਾਲ ਖਜ਼ਾਨੇ ਲੁੱਟੇ ਜਾਣੇ ਆ। ਉਹ ਉਸ ਸਾਮਰਾਜ ਦੇ ਖਿਲਾਫ, ਕਾਰਪੋਰੇਟਾਂ ਦੇ ਖਿਲਾਫ ਉਹ ਲੜਾਈ ਲੜ ਰਹੇ ਆ ਤੇ ਆਪਾਂ।